ਹੁਣ ਸਾਡੀਆਂ ਹੁੱਕਾਂ ਪਤਾ ਕਿੱਥੇ ਟੁੱਟਦੀਆਂ? ਸਾਡੀਆਂ ਹੁੱਕਾਂ ਤਾਂ ਹੀ ਟੁੱਟਦੀਆਂ ਅੱਗੇ।
ਇਹ ਤਾਂ ਮੇਨ ਨਾ ਮੂਹਰੇ ਮੂਹਰੇ ਹੁੰਦੇ ਆ, ਉੱਥੇ ਨਾਲ ਤੇ ਅਸੀਂ ਬੋਰਡ ਬੋਰਡ ਵੀ ਸਾਰੇ ਹੀ ਲਾਉਣੇ ਆ, ਬੋਰਡ ਵੀ ਲੱਗਦੇ ਆ।
ਆ ਬਹੁਤ ਲੱਗਦੇ।
ਇਹ ਨਹੀਂ ਹੈਗਾ ਵੀ ਮਤਲਬ ਇਕੱਲੇ ਅਸੀਂ ਲਾ ਕੇ ਹੀ ਛੱਡਤੀ।
ਉਰੇ ਹੌਲੀ ਚੱਲੋ ਦੇ ਬੋਰਡ ਲਵਾ ਦੇਗੇ।
ਉਹ ਕਰਦੇ ਕੋਈ ਦਿੱਕਤ ਨਹੀਂ।
ਹੌਲੀ ਚੱਲੋ ਵਾਲੇ ਬੋਰਡ ਲਵਾ ਦੇਗੇ ਕਿ ਨਹੀਂ?
ਮੈਂ ਜੇ ਰਹਿੰਦਾ।
ਵੀ ਆਉਂਦਾ, ਹੋਰ ਪਾਸੇ ਤੇ ਵੀ ਆਉਂਦਾ। ਹੜ੍ਹਾਂ ਦੇ ਪਾਣੀ ਕਰਕੇ ਕਹਿ ਲਓ ਵੀ ਕਾਫੀ ਜ਼ਿਆਦਾ ਸਮਾਂ ਜਿਹੜਾ ਉਹ ਲੰਘ ਗਿਆ, ਤੇ ਸਾਡੇ ਮਾਣਯੋਗ ਐਮਐਲਏ ਸਾਹਿਬ ਵੱਲੋਂ ਪੀਡਬਲਯੂਡੀ ਦੇ ਅਧਿਕਾਰੀ ਸਾਡੇ ਵਿੱਚ ਖੜੇ ਨੇ, ਜਈ ਸਾਹਿਬ ਸਾਡੇ ਬਲਜੀਤ ਜੀ, ਇਹਨਾਂ ਨੂੰ ਨਿਰਦੇਸ਼ ਦਿੱਤੇ ਸਾਡੇ ਐਮਐਲਏ ਸਾਹਿਬ ਡਾਕਟਰ ਚਰਨਜੀਤ ਜੀ ਨੇ ਵੀ ਜਲਦ ਤੋਂ ਜਲਦ ਜਿਹੜਾ ਰਾਮਬਾਗ ਰੋਡ ਦਾ ਕੰਮ ਆ ਉਹ ਛੇਤੀ ਕਰਾਇਆ ਜਾਵੇ, ਕਿਉਂਕਿ ਇਹ ਤੁਸੀਂ ਦੇਖ ਰਹੇ ਆ ਵੀ ਇਹ ਕੱਚਾ ਰਸਤਾ ਹੋਣ ਕਰਕੇ ਇੱਥੇ ਸਕੂਲ ਨੂੰ ਜਾਣ ਵਾਲੇ ਬੱਚਿਆਂ ਨੂੰ ਵੀ ਦਿੱਕਤ ਆਉਂਦੀ ਹੈ, ਸਾਡੇ ਬਜ਼ੁਰਗਾਂ ਨੂੰ, ਸਾਡੇ ਜਿਹੜੀਆਂ ਭੈਣਾਂ ਇੱਥੋਂ ਲੰਘਦੀਆਂ ਉਹਨਾਂ ਨੂੰ ਬਰਸਾਤ ਦੇ ਸਮੇਂ ਵਿੱਚ ਕਾਫੀ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਤੇ ਅੱਜ ਇਹ ਕੰਮ ਸ਼ੁਰੂ ਹੋਣ ਜਾ ਰਿਹਾ ਹੈ। ਸਾਡੇ ਜੇਈ ਸਾਹਿਬ ਦੱਸਣਗੇ ਵੀ ਇਹ ਕਿੰਨੇ ਕੁ ਦਿਨ ਦਾ ਕੰਮ ਹੈ। ਹਾਂਜੀ ਜੇਈ ਸਾਹਿਬ।
ਇਹ ਤਕਰੀਬਨ ਇਹ ਸੜਕ ਦਾ ਪੱਥਰ ਦਾ ਕੰਮ ਆ, ਦਸ ਦਸ ਦਿਨ ਦੇ ਵਿੱਚ ਕੰਪਲੀਟ ਕਰ ਦਿੱਤਾ ਜਾਵੇਗਾ। ਉਸ ਤੋਂ ਬਾਅਦ ਇਹਦੇ ਇਹਦੇ ਉੱਤੇ ਲੁੱਕ ਦੀ ਲੇਅਰ ਪੈ ਦਿੱਤੀ ਜਾਵੇਗੀ।
ਕਿੰਨੇ ਕੁ ਦਿਨ 'ਚ ਪੂਰਾ ਹੋ ਜੂ?
ਵੀਹ ਕੁ ਦਿਨ ਦੇ ਵਿੱਚ ਪੂਰਾ।
ਚਲੋ ਵੀਹ ਦਿਨ 'ਚ ਇਹ ਕੰਮ ਆ, ਜੇਈ ਸਾਹਿਬ ਕਹਿੰਦੇ ਪੂਰਾ ਹੋ ਜਾਊਗਾ। ਤੇ ਸਾਡੇ ਵਿੱਚ ਭਾਟੀ ਸਾਹਿਬ ਖੜੇ, ਅੰਕਲ ਜੀ ਸਾਡੇ ਖੜੇ ਆ। ਤੁਸੀਂ ਆਪਣੇ ਬਾਰੇ ਦੱਸੋ ਜੀ, ਤੁਸੀਂ ਬ- ਬਹੁਤ ਕੋਸ਼ਿਸ਼ਾਂ ਕੀਤੀਆਂ ਇਹ ਸੜਕ ਨੂੰ ਬਣਾਉਣ ਲਈ।
ਦੇਖੋ ਜੀ, ਸੜਕ ਦਾ ਅਸੀਂ ਮੁਹੱਲਾ ਨਿਵਾਸੀ ਬਹੁਤ ਪਰੇਸ਼ਾਨ ਸੀਗੇ ਕਾਫੀ ਟਾਈਮ ਤੋਂ। ਅਸੀਂ ਟੋਨੀ ਵੀਰ ਨੂੰ ਕਾਫੀ ਫੋਨ ਵਗੈਰਾ ਕੀਤੇ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੇਈ ਸਾਹਿਬ ਦਾ ਤੇ ਪਿੰਡ ਦੇ ਪ੍ਰਧਾਨ ਟੋਨੀ ਟੋਨੀ ਵੀਰ ਜੀ ਦਾ, ਜਿਨ੍ਹਾਂ ਨੇ ਸਾਡੀ ਗੱਲ ਸੁਣੀ ਤੇ ਇਹ ਕੰਮ ਸ਼ੁਰੂ ਹੋਣ ਜਾ ਰਿਹਾ। ਬਰਸਾਤ 'ਚ ਇੱਥੇ ਲੰਘਣਾ ਬਹੁਤ ਔਖਾ ਹੋਇਆ ਸੀਗਾ ਤੇ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸਾਡੀ ਗੱਲ ਸੁਣੀ ਤੇ ਇਹ ਕੰਮ ਸ਼ੁਰੂ ਹੋ ਰਿਹਾ।
ਟੋਨੀ ਸਾਹਿਬ।